A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼ਿਵਰਾਤਰੀ ਦਾ ਤਿਉਹਾਰ ਪੂਰੇ ਸੰਸਾਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਚਨਾਲੋਂ ਪਿੰਡ, ਜੋ ਕਿ ਵਾਰਡ ਨੰਬਰ 10 ਹੈ ਕੁਰਾਲੀ ਸ਼ਹਿਰ ਦਾ, ਸੋ ਇੱਥੇ ਵੀ ਸ਼ਿਵਰਾਤਰੀ ਦਾ ਤਿਉਹਾਰ ਜੋ ਸ਼ਿਵ ਮੰਦਰ ਹੈ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਸੋ ਅੱਜ ਇੱਥੇ ਭੰਡਾਰੇ ਚੱਲ ਰਹੇ ਨੇ। ਸ਼ਿਵਰਾਤਰੀ ਦੇ ਮੌਕੇ ਇੱਥੇ ਹਵਨ ਹੋਏ ਨੇ, ਭੰਡਾਰੇ ਚੱਲ ਰਹੇ ਨੇ ਅਤੇ ਜੋ ਸੰਤਾਂ ਮਹੰਤਾਂ ਨੂੰ ਇੱਥੇ ਭੰਡਾਰੇ ਛਕਾਏ ਗਏ ਨੇ। ਤੇ ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਇੱਥੋਂ ਦੀਆਂ ਸਾਰੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ।
चावल अक्षतानि समर्पयामि, पुष्पाणि समर्पयामि, पुष्पान्ते दुर्वाङ्कुराणि समर्पयामि। चढ़ा दो जी। ओम महाराज। ਥੱਲੇ ਚੱਕ ਲਓ, ਥੱਲੇ ਚੱਕ ਲਓ, ਥੱਲੇ ਚੱਕ ਲਓ। भगवान शिव जी महाराज का ध्यान करो। ओम तत्पुरुषाय विद्महे महादेवाय धीमहि तन्नो रुद्रः प्रचोदयात्। ओम पूर्णमदः पूर्णमिदं पूर्णात् पूर्णमुदच्यते पूर्णस्य पूर्णमादाय पूर्णमेवावशिष्यते। ओम भूर्भुवः सर्वं ओम पूर्णमदः पूर्णमिदं स्वाहा। ओम भूर्भुवः लो जी, आप पादो पादो बीच लगा दो। पूर्णाहुतिं समर्पयामि नमः स्वाहा। ओम भूर्भुवः ऊपर तक ले जाओ, जहाँ तक हाथ जाएगा ऊपर तक ले जाओ।
ਇਹ ਧੀਮਾਨ ਚੈਨਲ ਤੋਂ ਅਮਰਜੀਤ ਧੀਮਾਨ ਭਾਜੀ ਪਹੁੰਚੇ ਨੇ, ਪੰਮਾ ਜੀ ਪ੍ਰਧਾਨ ਜੀ ਔਰ ਮੋਨੂ ਜੀ ਠੇਕੇਦਾਰ ਸਾਹਿਬ, ਬਹੁਤ ਸਾਰਾ ਆਸ਼ੀਰਵਾਦ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ।
पार्वती जब सीता बनकर जय श्री राम सन्मुख आई। पार्वती जब सीता बनकर जय श्री राम के सन्मुख आई, राम ने उनको माता कहकर शिव शंकर की महिमा गाई। शिव भक्ति में सब कुछ सूझा, शिव से बड़ा नहीं कोई दूजा। बोल सत्यम शिवम, बोल तू सुंदरम, मन मेरे शिव की महिमा के गुण गाए जा। मन मेरा मंदिर शिव ने ही पूजा। तेरी जटा से निकली गंगा और गंगा ने भीष्म दिया। तेरी जटा से निकली गंगा।
ਪ੍ਰਦੀਪ ਅਰੋੜਾ ਜੀ, ਜੋ ਇੱਕ ਮਹੱਤਵਪੂਰਨ ਤਿਉਹਾਰ ਮਹਾਸ਼ਿਵਰਾਤਰੀ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਹੈ, ਸੋ ਚਨਾਲੋਂ ਜੋ ਸ਼ਿਵ ਮੰਦਰ ਹੈ, ਇੱਥੇ ਵੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਸੋ ਤੁਹਾਡੇ ਵੱਲੋਂ ਵੀ ਸ਼ਿਰਕਤ ਕੀਤੀ ਜਾਂਦੀ ਹੈ, ਕੀ ਕਹੋਗੇ?
ਜਿਹੜਾ ਸ਼ਿਵਰਾਤਰੀ ਦਾ ਤਿਉਹਾਰ ਹੈ ਜੀ, ਇਹ ਧੀਮਾਨ ਸਾਹਿਬ ਪੂਰੇ ਸੰਸਾਰ ਦੇ ਅੰਦਰ ਸ਼ਿਵ ਭਗਵਾਨ ਹੈ ਜਿਹੜੇ ਸ੍ਰਿਸ਼ਟੀ ਦੇ ਕਰਤਾ ਹੈ ਔਰ ਇਹ ਸ੍ਰਿਸ਼ਟੀ ਜਿਹੜੀ ਉਹਨਾਂ ਦੇ ਹਿਸਾਬ ਨਾਲ ਹੀ ਚੱਲ ਰਹੀ ਹੈ। ਔਰ ਜੇ ਦੇਵੀ ਦੇਵਤਿਆਂ ਦੇ ਵਿੱਚ ਉਹਨਾਂ ਦਾ ਸਥਾਨ ਮੰਨਿਆ ਜਾਵੇ ਤਾਂ ਪ੍ਰਿਥਵੀ ਦੇ ਨੇੜੇ ਦਾ ਜਿਹੜਾ ਪਹਿਲਾ ਸਥਾਨ ਹੈ, ਜਿਵੇਂ ਵਿਸ਼ਨੂੰ ਜੀ ਦਾ ਜਾਂ ਬ੍ਰਹਮਾ ਜੀ ਦਾ, ਸਭ ਤੋਂ ਜਿਹੜਾ ਥੱਲੇ ਦਾ ਸਥਾਨ ਹੈ ਉਹ ਸ਼ਿਵ ਦਾ। ਜੇ ਤੁਸੀਂ 21 ਦਿਨ ਜਾਂ 41 ਦਿਨ ਬੈਠ ਕੇ ਧਿਆਨ ਦੇ ਨਾਲ ਸ਼ਿਵ ਨੂੰ ਪੂਜ ਲਓ ਤਾਂ ਤੁਹਾਨੂੰ ਜਦੇ ਉਹਦੇ ਚਮਤਕਾਰ ਵੇਖਣੇ ਸ਼ੁਰੂ ਹੋ ਜਾਂਦੇ ਆ। ਇਸੇ ਕਰਕੇ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਸ਼ਿਵਰਾਤਰੀ ਦੇ ਦਿਨ ਇੱਕ ਅਲੱਗ ਹੀ ਊਰਜਾ ਪ੍ਰਿਥਵੀ ਤੇ ਵਰਕ ਕਰ ਰਹੀ ਸੀ। ਹਰ ਬੰਦਾ ਉਹ ਤੋਂ ਬਾਅਦ ਪੂਜਾ ਤੋਂ ਬਾਅਦ ਬੰਦੇ ਮੇਰੇ ਖਿਆਲ ਦੁਪਹਿਰ ਨੂੰ ਕਈ ਸੁੱਤੇ ਵੀ ਹੈ, ਤਾਂ ਕਿ ਪੂਰੀ ਪਾਵਰ ਕੰਮ ਕਰ ਰਹੀ ਸੀ। ਇਹ ਸਾਲ ਦੇ ਵਿੱਚ ਜਦੋਂ ਇੱਕ ਦਿਨ ਆਉਂਦਾ, ਜਿਹੜਾ ਬੰਦਾ ਇਸ ਸਾਲ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰ ਲੈਂਦਾ, ਉਹਦੀ ਪੂਜਾ ਪਾਠ ਕਰ ਲੈਂਦਾ, ਸ਼ਿਵਲਿੰਗ ਨੂੰ ਇਸ਼ਨਾਨ ਕਰਾ ਲੈਂਦਾ, ਕਈ ਵਰਤ ਵੀ ਰੱਖਦੇ ਆ ਬੰਦੇ, ਉਹ ਪੂਰੇ ਸਾਲ ਵਾਸਤੇ ਸ਼ਕਤੀ ਨੂੰ ਅਰਜਿਤ ਕਰ ਲੈਂਦੇ ਆ। ਤੇ ਚਨਾਲੋਂ ਦੇ ਅੰਦਰ ਬਹੁਤ ਸਾਲਾਂ ਤੋਂ ਬਾਬਾ ਸਰਵਣਗਿਰੀ ਮਹਾਰਾਜ ਜੀ, ਬਾਬਾ ਪੂਰਨਗਿਰ ਮਹਾਰਾਜ ਜੀ, ਪ੍ਰੇਮਗਿਰ ਮਹਾਰਾਜ ਜੀ, ਵਿਸ਼ਾਖਗਿਰ ਮਹਾਰਾਜ ਜੀ, ਇਹਨਾਂ ਦੇ ਅੰਦਰ ਜਿਹੜਾ ਇਹਨਾਂ ਦੇ ਆਸ਼ੀਰਵਾਦ ਦੇ ਅੰਦਰ ਸ਼ਿਵਰਾਤਰੀ ਦਾ ਦਿਹਾੜਾ ਮਨਾਉਂਦੇ ਆ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਹੈ, ਪਿੰਡ ਦੇ ਨਿਆਣੇ ਹੈ ਸਾਰੇ, ਸਾਡੇ ਦਰਸ਼ੀ ਜੀ, ਪਿੰਕੀ ਜੀ, ਸੁਰਮੁਖ ਜੀ, ਸਾਰੇ ਜਿਹੜੀ ਟੀਮ ਹੈ ਸਾਡੀ, ਨੀਤ ਹੈ, ਸੋਨੀ ਹੈ। ਔਰ ਸਾਨੂੰ ਸਭ ਤੋਂ ਵੱਡਾ ਫਾਇਦਾ ਕੀ ਮਿਲਿਆ ਕਿ ਇੱਥੇ ਬਹਾਦਰ ਸਿੰਘ ਓਕੇ ਜਿਹੜੇ ਸਾਡੇ MC ਬਣ ਕੇ ਆਏ ਹੈ, ਉਹਨਾਂ ਦਾ ਬਹੁਤ ਬੜਾ ਸਾਨੂੰ ਇੱਕ ਹੱਲਾ ਹੁਲਾਰਾ ਸਮਝ ਲਓ, ਪੂਰਾ ਸਹਾਰਾ ਨਾਲ ਨਾਲ ਮਿਲ ਰਿਹਾ। ਕੁਲਦੀਪ ਚੰਦ ਜੀ ਹੈ, ਮੁਕੇਸ਼ ਜੀ ਹੈ, ਬਬਲਾ, ਲੱਕੀ, ਬਹੁਤ ਬੰਦੇ ਹੈ ਜਿਹੜੇ ਸਾਡੇ, ਸੰਦੀਪ ਜੀ ਹੈ, ਸੰਜੂ ਜੀ ਹੈ, ਸਾਡੇ ਵਿੱਕੀ ਹੈ, ਜਸਵੀਰ ਜੀ, ਜਾਣੀ ਕਿ ਪੂਰੇ ਪਿੰਡ ਨੇ, ਪੂਰਾ ਪਿੰਡ ਇਹਦੇ ਵਿੱਚ ਸ਼ਾਮਲ ਹੋ ਜਾਂਦਾ ਔਰ ਪੂਰਾ ਪਿੰਡ ਬੜੇ ਧਿਆਨ ਦੇ ਨਾਲ ਇਸ ਕਾਰਜ ਨੂੰ ਸਿਰੇ ਚੜਾਉਂਦਾ। ਤੇ ਅਸੀਂ ਇਹੀ ਪ੍ਰਭੂ ਅੱਗੇ ਬੇਨਤੀ ਕਰਾਂਗੇ, ਹੇ ਪ੍ਰਭੂ, ਸਾਡੇ ਪਿੰਡ ਦੇ ਉੱਪਰ ਹਮੇਸ਼ਾ ਛਤਰ ਛਾਇਆ ਰੱਖੀ, ਸਾਡੇ ਪਿੰਡ ਦੇ ਸਾਰਿਆਂ ਨੂੰ, ਵਾਸੀਆਂ ਨੂੰ ਖੁਸ਼ ਰੱਖੀ, ਅਮੀਰ ਕਰੀ ਤੇ ਪੈਸੇ ਧੇਲੇ ਵਾਲੇ ਬਣਾਈ।
ਜੀ। ਸੋ ਜਿਵੇਂ ਕਿ ਕਹਿ ਦਿੰਦੇ ਆਪਾਂ ਕਿ ਧਾਰਮਿਕ ਸੰਸਥਾਵਾਂ ਦੇ ਵਿੱਚ ਕੋਈ ਊਚ ਨੀਚ ਨਹੀਂ ਦੇਖੀ ਜਾਂਦੀ ਤੇ ਕੋਈ ਭੇਦਭਾਵ ਨਹੀਂ ਦੇਖਿਆ ਜਾਂਦਾ।
ਸਾਡੇ ਇੱਥੇ ਤੁਸੀਂ ਹੁਣ ਦੇਖ ਰਹੇ ਸੀ, ਤੁਸੀਂ ਵੀਡੀਓ ਬਣਾ ਰਹੇ ਸੀ, ਅਸੀਂ ਵੀ ਤੁਹਾਨੂੰ ਦੇਖ ਰਹੇ ਤੇ ਤੁਸੀਂ ਦੇਖ ਰਹੇ ਤੇ ਛੋਟੇ ਬੱਚੇ ਸਭ ਤੋਂ ਵੱਧ ਖੁਸ਼ ਹੈ।
ਜੀ।
ਇਹਨਾਂ ਦੇ ਨਾਲ ਇਹ ਸੰਸਾਰ ਹੈ। ਫਿਰ ਇੱਥੇ ਜਿਵੇਂ ਕਹਿੰਦੇ ਖੇਵਟ ਔਰ ਰਾਮ ਦੀ ਜਿਹੜੀ ਦੋਸਤੀ ਤੀ, ਭੀਲਣੀ ਆ ਰਾਮ ਦੀ ਜਿਹੜੀ ਦੋਸਤੀ ਤੀ, ਜਿਹੜਾ ਕੋਈ ਊਂਚ ਨੀਚ ਇਹ ਤਾਂ ਸਾਡੇ ਬਣਾਏ ਹੋਏ ਹੈ।
ਬਿਲਕੁਲ ਜੀ।
ਇਹ ਤਾਂ ਊਂਚ ਨੀਚ ਦਾ ਕੋਈ ਚੱਕਰ ਹੈ ਨਹੀਂ, ਕੋਈ ਅਮੀਰ ਹੋ ਸਕਦਾ, ਕੋਈ ਗਰੀਬ ਹੋ ਸਕਦਾ। ਇਹ ਜਾਤਾਂ ਪਾਤਾਂ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਬੰਦੇ ਦੀ ਇਨਸਾਨੀਅਤ ਔਰ ਬੰਦੇ ਦਾ ਜਿਹੜਾ ਨੀਵਾਂ ਪਾਣਾ ਹੈ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਹ। ਉਹ ਕਹਿੰਦੇ ਜਿਹੜਾ ਨੀਵਾਂ ਚੱਲਣੇ ਵਾਲਾ ਇਨਸਾਨ ਆ, ਉਹ ਹਮੇਸ਼ਾ ਹੀ ਅੱਪ ਜਾਏਗਾ। ਜਾਤਾਂ ਪਾਤਾਂ ਦੇ ਤਾਂ ਉਦੋਂ ਲੋਕੀ ਇਹ ਤਿਆਰ ਕਰਦੇ ਆ ਜਦੋਂ ਉਹਨਾਂ ਨੇ ਆਪਣੇ ਫਾਇਦੇ ਲੈਣੇ ਹੁੰਦੇ ਆ।
ਜੀ।
ਜਦੋਂ ਫਾਇਦੇ ਨਿਕਲ ਜਾਂਦੇ ਆ, ਫੇਰ ਅਗਲੇ ਆਪਣੇ ਆਪਣੇ ਨਿਕਲ ਜਾਂਦੇ।
ਜੀ, ਬਿਲਕੁਲ ਜੀ,
ਇਸ ਕਰਕੇ ਸਾਡੇ ਪਿੰਡ ਦੇ ਅੰਦਰ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਸਭ ਲੋਕ ਇਕੱਠੇ ਹੋ ਕੇ, ਊਚ ਨੀਚ ਨਹੀਂ, ਸਭ ਲੋਕ ਇਕੱਠੇ ਹੋ ਕੇ ਕਿਸੇ ਵੀ ਕੰਮ ਨੂੰ ਨੇਪਰੇ ਚਾੜ੍ਹਦੇ ਆ।
ਜੀ। ਜੈ ਸ਼ਿਵ ਸ਼ੰਕਰ।
ਨਮਸਕਾਰ, ਜੈ ਸ਼ਿਵ ਸ਼ੰਕਰ।
ਹਾਂਜੀ, ਜੈ ਸ਼ਿਵ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ
ਜੀ। ਸੋ ਸਰਦਾਰ ਬਹਾਦਰ ਸਿੰਘ ਜੀ, ਤੁਸੀਂ ਇਸ ਵਾਰਡ ਦੇ MC ਵੀ ਹੋ ਤੇ ਇਹ ਹਰ ਸਾਲ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹੈ ਜੋ ਪੂਰੇ ਨਗਰ ਨਿਵਾਸੀਆਂ ਦੇ ਵੱਲੋਂ ਰਲ ਮਿਲ ਕੇ ਇਹ ਸ਼ਰਧਾ ਭਾਵਨਾ ਦੇ ਨਾਲ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਧੀਮਾਨ ਸਾਹਿਬ, ਪਹਿਲਾਂ ਤਾਂ ਸ਼ਿਵਰਾਤਰੀ ਦਾ ਆਪਾਂ ਨੇ ਬਹੁਤ ਵੱਡਾ ਤਿਉਹਾਰ ਜਿਹੜਾ ਕਿ ਸਭ ਨੇ ਬੜਾ ਹਰਸ਼ ਉੱਲਾਸ ਨਾਲ ਮਨਾਇਆ ਜੀ। ਔਰ ਜਿਹੜੀ ਨਗਰ ਦੀ ਸੇਵਾ, ਇਹ ਵੀ ਸਾਨੂੰ ਇਸੇ ਸਥਾਨ ਨੇ ਪ੍ਰਭੂ ਨੇ ਸਾਨੂੰ ਬਖਸ਼ੀ ਹੈ। ਔਰ ਜਿਹੜਾ ਸਾਡੇ ਨਗਰ ਦੀ ਜਿਹੜੀ, ਮੈਂ ਤਾਂ ਕਹੂੰਗਾ ਜਿਹੜੀ ਇੱਕ ਧਾਰਮਿਕ ਬਿਰਤੀ ਵਾਲਾ ਸਾਡਾ ਨਗਰ ਹੈ ਜੀ ਚਨਾਲੋਂ, ਜਿੱਥੇ ਐਡਾ ਬੜਾ ਤਪ ਸਥਾਨ, ਐਡਾ ਵੱਡਾ ਸ਼ਿਵ ਮੰਦਰ, ਜਿਹੜਾ ਕਿ ਇਤਿਹਾਸਕ ਸ਼ਿਵ ਮੰਦਰ ਹੈ, ਜਿੱਥੇ ਦੁਨੀਆ ਸਿਜਦਾ ਕਰਨ ਲਈ ਪਹੁੰਚਦੀ ਹੈ। ਇੱਥੇ ਇਸ ਨਗਰ ਦੇ, ਇਸ ਧਰਤੀ ਦੇ ਵੀ ਭਾਗ ਚੰਗੇ ਆ, ਜਿੱਥੇ ਐਡੇ ਵੱਡੇ ਮਹਾਨ ਤਪਸਵੀ ਸਾਡੇ ਬਾਬਾ ਜੀ ਸਰਵਣਗਿਰ ਜੀ ਮਹਾਰਾਜ, ਪੂਰਨਗਿਰ ਜੀ ਮਹਾਰਾਜ, ਅੱਜ ਗੱਦੀ 'ਤੇ ਬਿਰਾਜਮਾਨ ਸਾਡੇ ਧਰੁਵਗਿਰ ਜੀ ਮਹਾਰਾਜ। ਔਰ ਮੈਂ ਤਾਂ ਕਹੂੰਗਾ ਵੀ ਅਸੀਂ ਤਾਂ ਕੁਛ ਵੀ ਨਹੀਂ ਹੈਗੇ ਜੀ, ਸਾਨੂੰ ਤਾਂ ਪਰਮਾਤਮਾ ਨੇ ਐਡਾ ਵੱਡਾ ਜਿਹੜਾ ਤੀਰਥ ਸਥਾਨ ਇੱਥੇ ਸਾਨੂੰ ਦਿੱਤਾ ਨਤਮਸਤਕ ਹੋਣ ਲਈ, ਅਸੀਂ ਤਾਂ ਭਾਗਾਂ ਵਾਲੇ ਹਾਂ ਜੀ ਬਸ।
ਜੀ।
ਹਾਂਜੀ।
ਸੋ ਤੁਹਾਡਾ ਬਚਪਨ ਵੀ ਇੱਥੇ ਹੀ ਗੁਜ਼ਰਿਆ ਸਾਰਾ?
ਦੇਖੋ ਜੀ, ਅਸੀਂ ਰਹਿੰਦੇ ਵੀ ਨਗਰ ਚਨਾਲੋਂ ਵਿੱਚ ਹਾਂ ਜੀ।
ਜੀ।
ਅਸੀਂ ਚਨਾਲੋਂ ਦੀ ਸ਼ਰਨ ਵਿੱਚ ਹੈ। ਪਿੰਡ ਚਨਾਲੋਂ ਨੇ ਹੀ ਸਾਨੂੰ ਸ਼ਰਨ ਦਿੱਤੀ ਹੋਈ ਹੈ। ਪ੍ਰਭੂ ਦੀ ਕਿਰਪਾ ਨਾਲ, ਸਾਰੇ ਨਗਰ ਨਾਲ ਪਿਆਰ ਸਤਿਕਾਰ, ਸਾਡੇ 'ਤੇ ਆਸ਼ੀਰਵਾਦ, ਸਾਡੇ ਵੀਰ ਜੀ ਪ੍ਰਦੀਪ ਅਰੋੜਾ ਜੀ ਉਹਨੇ, ਇਹਨਾਂ ਦੀ ਉਂਗਲੀਆਂ ਫੜ ਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਔਰ ਅਸੀਂ ਇਹਨਾਂ ਦੇ ਉਂਗਲੀਆਂ ਫੜ ਕੇ ਹੀ ਪੜ੍ਹੇ ਹਾਂ।
ਜੀ।
ਤੁਹਾਨੂੰ ਸੱਚ ਦੱਸੀਏ, ਪ੍ਰਾਇਮਰੀ ਸਕੂਲ ਚਨਾਲੋਂ ਦੇ ਵਿੱਚ ਅਸੀਂ ਪੜ੍ਹੇ ਹਾਂ।
ਜੀ।
ਔਰ ਇਹਨਾਂ ਨੇ ਸਾਨੂੰ ਬਹੁਤ, ਕਹਿ ਲਓ ਵੀ ਜਿੱਕਣਾ ਇਹ ਚਲਾਈ ਜਾ ਰਹੇ, ਅਸੀਂ ਚੱਲੀ ਜਾ ਰਹੇ ਹਾਂ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ, ਹਾਂਜੀ। ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਰਾਜ ਕੀ।
ਜੈ।
ਬੋਲ ਬਾਬਾ ਸਰਵਣਗਿਰ ਮਹਾਰਾਜ ਕੀ ਬੋਲ ਬਾਬਾ ਪੂਰਨਗਿਰ ਮਹਾਰਾਜ ਕੀ ਬੋਲ ਸ਼ੰਕਰ ਭਗਵਾਨ ਕੀ।
ਮਹਾਰਾਜ ਕੀ ਜੈ। ਮਹਾਰਾਜ ਕੀ ਜੈ। ਜੈ।
ਬਾਬਾ ਸਰਵਣਗਿਰ ਮਹਾਰਾਜ ਕੀ ਜੈ।
ਸੰਜੂ ਮਹਾਰਾਜ ਕੀ ਜੈ। ਸੰਜੂ ਜੀ, ਬਹੁਤ ਵੱਡਾ ਉਪਰਾਲਾ ਤੁਹਾਡਾ, ਬੜਾ ਸਹਿਯੋਗ ਹੁੰਦਾ ਹੈ ਇੱਥੇ ਮੰਦਿਰ ਦੇ ਵਿੱਚ, ਕੋਈ ਵੀ ਪ੍ਰੋਗਰਾਮ ਹੋਵੇ, ਜਗਰਾਤਾ ਹੋਵੇ, ਭਾਵੇਂ ਕੋਈ ਮਤਲਬ ਕਿ ਧਾਰਮਿਕ ਸਮਾਗਮ ਹੋਵੇ। ਸੋ ਅੱਜ ਇਹ ਸ਼ਿਵਰਾਤਰੀ ਦੇ ਮੌਕੇ ਵੀ ਤੁਹਾਡਾ ਬਹੁਤ ਵੱਡਾ ਰੋਲ ਹੈ।
ਇਹ ਮੇਰਾ ਨਹੀਂ ਜੀ, ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਹੈ ਜੀ, ਸਾਰੇ ਇਲਾਕੇ ਦਾ ਸਹਿਯੋਗ ਹੈ। ਸਾਡੇ ਭਰਾ ਖੜ੍ਹੇ ਬੜੇ, ਇੱਧਰ ਸੁਮਨ ਖੜ੍ਹਾ, ਇੱਧਰ ਵੀਰ ਜੀ ਖੜ੍ਹੇ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਜੀ ਬੜੀ ਧੂਮ ਧਾਮ ਨਾਲ ਜੀ।
ਜੀ ਜੀ
ਸਾਰੇ ਇਲਾਕੇ ਦੀ ਇਹ ਇਕੱਠਾ ਕਰਿਆ ਵਾ ਤਿਲ ਫੁੱਲ ਹੈ, ਉਹਦੇ ਨਾਲ ਸਭ ਕੁਛ ਭੰਡਾਰਾ ਚੱਲ ਰਿਹਾ ਜੀ ਭੋਲੇਨਾਥ ਦਾ ਜੀ।
ਜੀ।
ਠੀਕ ਹੈ ਜੀ। ਬੋਲ ਬਾਬਾ ਸਰਵਣਗਿਰ ਮਹਾਰਾਜ ਕੀ ਜੈ।
ਹਾਂਜੀ, ਜੈ ਸ਼ਿਵ ਸ਼ੰਕਰ ਭੋਲੇਨਾਥ ਕੀ
ਜੈ ਸ਼ਿਵ ਸ਼ੰਕਰ ਭੋਲੇਨਾਥ ਦੀ ਜੈ ਜੀ।
ਜੀ।
ਹਾਂਜੀ, ਇਹ ਸ਼ਿਵਰਾਤਰੀ ਦਾ ਦਿਨ ਹੈ ਜੀ। ਕੱਲ੍ਹ ਸ਼ਿਵਰਾਤਰੀ ਦਾ ਦਿਨ ਤਾ ਜੀ, ਅੱਜ ਲੰਗਰ ਚੱਲ ਰਿਹਾ ਇਹ ਸਾਡੇ ਪਿੰਡ ਦੇ ਸਹਿਯੋਗ ਨਾਲ। ਓਕੇ ਵੀਰ ਜੀ ਖੜ੍ਹੇ, ਰੂੜਾ ਵੀਰ ਜੀ ਖੜ੍ਹੇ, ਬਾਕੀ ਜਿੰਨੀ ਵੀ ਆਪਣੇ ਪਿੰਡ ਦੀ ਸਾਰੀ ਸਹਿਯੋਗ ਨਾਲ ਚੱਲ ਰਿਹਾ। ਤਿਲ ਫੁੱਲ ਜੋ ਵੀ ਦਿੰਦਾ ਹੈ ਜੀ, ਉਹਦੇ ਗੈਲ ਆਪਣਾ ਸਹਿਯੋਗ ਗੈਲ ਪੂਰਾ ਲੰਗਰ ਅਤੇ ਹੋਰ ਸਾਰਾ ਜਿੰਨਾ ਕੰਮ ਹੁੰਦਾ, ਸਾਰੇ ਸਹਿਯੋਗ ਗੈਲ ਹੁੰਦਾ ਜੀ। ਬਸ ਸਰਵਣਗਿਰ ਬਾਬਾ ਜੀ ਭਗਵਾਨ ਕੀ ਜੈ।
ਕੀ ਜੈ।